ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋਲੀ ਰਿਜ਼ੋਰਟ ਤੋਂ ਅੱਜ ਆਪਾਂ ਜਿਹੜੀ ਵੀਡੀਓ ਬਣਾਉਂਦੇ ਆ, ਲਗਭਗ ਅੱਜ ਜਿਹੜਾ ਦਸਵਾਂ ਦਿਨ ਆ, ਲਗਾਤਾਰ ਜਿਹੜੀ ਸਾਈਲੇਜ ਦੀ ਸੇਵਾ ਜਿਹੜੀ ਚੱਲਣ ਦੀ ਆ, ਲਗਾਤਾਰ ਜਿਹੜੀ ਸਾਈਲੇਜ ਦੀ ਸੇਵਾ ਚੱਲਣ ਦੀ ਆ, ਤੇ ਕੋਸ਼ਿਸ਼ ਕਰਨ ਦੇ ਆ ਵੀ ਬਿਲਕੁਲ ਜੈਨੂਅਨ ਜਿਹੜਾ ਵਾ ਵੀਰਾਂ ਕੋਲ ਜਿਹੜਾ ਵਾ ਪਹੁੰਚਿਆ ਜਾਵੇ, ਵੀ ਜਿੱਥੇ ਜ਼ਰੂਰਤ ਆ ਉੱਥੇ ਹੀ ਜਿਹੜਾ ਵਾ ਸਾਈਲੇਜ ਜਿਹੜਾ ਪਹੁੰਚਾਇਆ ਜਾਵੇ। ਜੋਲੀ ਭਾਜੀ ਜਿਹੜੀ ਵਾ ਇਹ ਸੇਵਾ ਜਿਹੜੀ ਸਾਰੀ ਨਿਭਾਉਂਦੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੇਵਾ ਚੱਲੀ ਜਾਂਦੀ ਫਿਰ ਲਗਾਤਾਰ ਹੀ?
ਬਸ ਚੱਲੀ ਜਾ ਰਹੀ ਜੀ, ਅੱਜ ਦਸਵਾਂ ਦਿਨ ਹੈ ਜੀ ਸੇਵਾ ਦਾ, ਤੇ ਬੜਾ ਵਧੀਆ ਲੱਗਿਆ ਅੱਜ, ਕਿਉਂਕਿ ਇੰਨੇ ਦਿਨ ਦੀ ਸੇਵਾ ਕਰਨ ਲਈ ਪਰ ਕੋਈ ਸਮਝ ਨਹੀਂ ਆਉਂਦਾ ਪਿਆ ਸੀਗਾ।
ਹਾਂਜੀ। ਹਾਂਜੀ।
ਅੱਜ ਇੱਦਾਂ ਲੱਗਦਾ ਕਿ ਸਾਰੇ ਜੈਨੂਅਲ ਬੰਦੇ ਆਏ ਆ, ਕਿ ਜਿਸ ਤਰ੍ਹਾਂ ਪਹਿਲੇ ਵੀ ਆਪਾਂ ਵੀਡੀਓ ਬਣਾਈ, ਉਹਦੇ ਵਿੱਚ ਘੋਨੇ ਵਾਲੇ ਪਿੰਡ ਤੋਂ ਆਏ ਸੀਗੇ, ਜਿਨ੍ਹਾਂ ਦੀ ਵੀਡੀਓ ਬੜੀ ਜੋਗਰਾਜ ਸਿੰਘ ਜੀ ਦੀ ਵਾਇਰਲ ਹੁੰਦੀ ਪਈ ਸੀਗੇ।
ਹਾਂਜੀ।
ਪੂਰਾ ਪੂਰਾ ਫਾਰਮ ਹੀ ਮਤਲਬ ਕਿ ਅੱਜ ਨਾਮੋ ਨਿਸ਼ਾਨ ਹੀ ਦਿਸਣ ਡਿਆ ਕਿ ਫਾਰਮ ਇੱਥੇ ਹੈਗਾ ਸੀਗਾ ਕਿ ਨਹੀਂ ਹੈਗਾ ਸੀਗਾ। ਇਹ ਤੇ ਪਸ਼ੂ ਖੁੱਲ੍ਹੇ ਸੀਗੇ ਤਾਂ ਕਰਕੇ ਬਚਾਅ ਹੋ ਗਿਆ, ਜੇ ਪਸ਼ੂ ਬੰਨੇ ਹੁੰਦੇ ਤੇ ਉਹ ਸ਼ਾਇਦ ਉਹ ਵੀ ਨਹੀਂ ਰਹਿ ਪਾਉਂਦੇ ਤੇ ਸ਼ਾਇਦ ਉਹਨਾਂ ਦੀ ਵੀ ਡੈਥ ਹੋ ਜਾਂਦੀ।
ਨਹੀਂ ਰਹਿ ਪਾਉਂਦੇ। ਵੀ ਉੱਥੇ ਮੌਕਾ ਹੀ ਨਹੀਂ ਮਿਲਿਆ ਕੁਛ ਸਾਂਭਣ ਦਾ, ਕੁਛ ਕਰਨ ਦਾ, ਵੀ ਕੁਛ ਕੋਈ ਇੰਡੀਕੇਟਰ ਪਹਿਲਾਂ ਮਿਲਿਆ ਹੀ ਨਹੀਂ ਆ ਵੀ ਹਾਂ ਆਪਾਂ ਕੁਛ ਆਪਣੀ ਸੇਫਟੀ ਲਈ ਕੁਛ ਕਰ ਲਈਏ।
ਭਾਜੀ ਕਿਸੇ ਨੂੰ ਸੋਚਣ ਦਾ ਵੀ ਮੌਕਾ ਨਹੀਂ ਮਿਲਿਆ।
ਹੂੰ ਹੂੰ।
ਐਕਚੁਅਲ ਦੇ ਵਿੱਚ ਹੁਣ ਆਹ ਵੱਖਰੇ ਵੱਖਰੇ ਵੀਰ ਭਰਾ ਆਏ ਆ ਸਾਰੇ ਹੀ, ਮੋਸਟਲੀ ਮੇਰੇ ਖਿਆਲ ਨਾਲ ਸ਼ਾਹਪੁਰ ਜਾਜਨ ਤੋਂ ਆਏ ਆ, ਤੇ ਪਰ ਸਾਰਿਆਂ ਦੀ ਇੱਕੋ ਹੀ ਗੱਲ ਹੈਗੀ ਹੈ ਕਿ ਵੀਰ ਜੀ ਸਾਰੇ ਉੱਪਰ ਉੱਪਰ ਸਾਰੇ ਵਰਤਾ ਜਾਂਦੇ ਆ, ਜਿੰਨਾ ਕੋਲ ਪਸ਼ੂ ਨਹੀਂ ਵੀ ਹੈ ਉਹ ਲੈ ਗਏ, ਤੇ ਜਿਹੜੇ ਜੈਨੂਅਨ ਜਿੰਨਾ ਕੋਲ ਪਸ਼ੂ, ਆਪਾਂ ਤੇ ਵੇਖੋ ਆਪਣਾ ਕਾਰੋਬਾਰ ਹੈ, ਆਪਣਾ ਸੇਲ ਪਰਚੇਜ਼ ਦਾ ਕਾਰੋਬਾਰ ਹੈ, ਸਾਨੂੰ ਤੇ ਪਤਾ ਕਿਤੇ ਉਹ ਕਿੰਨੇ ਪਸ਼ੂ ਆ ਕਿੰਨੇ ਨਹੀਂ ਹੈਗੇ, ਠੀਕ ਹੈ ਕਿ ਨਹੀਂ?
ਹਾਂਜੀ। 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 ਹਾਂਜੀ।
ਤੇ ਅੱਜ ਇਹ ਸਾਰਿਆਂ ਦਾ ਪਤਾ ਕਿ ਜੈਨੂਅਨ ਬੰਦੇ ਆ, ਤੇ ਸਾਰਿਆਂ ਕੋਲ ਕਈ ਵਿੱਚ ਮੋਦਵਾਰ ਬੰਦੇ ਆਏ ਆ ਕਿ ਇੱਕ ਇੱਕ ਥਾਵਾਂ ਤੋਂ ਦੋ ਦੋ ਤਿੰਨ ਤਿੰਨ ਜਿਹੜੇ ਉਹਨਾਂ ਦੀ ਹੈਲਪ ਕਰਨ ਡੇ ਆ ਕਿ ਚਲੋ ਇੱਕੋ ਟਰਾਲੀ ਦੇ ਵਿੱਚ ਚਾਰ ਪੰਜ ਘਰਾਂ ਦਾ ਸਾਰਾ ਇਹ ਸਾਈਲੇਜ ਵਾ ਅਚਾਰ ਵਾ ਚੱਲ ਜੂਗਾ।
ਹਾਂਜੀ। ਹਾਂਜੀ।
ਤੇ ਇਸ ਪ੍ਰਕਾਰ ਦੇ ਹੋਰ ਵੀ ਪਿੰਡਾਂ ਦੇ ਵਿੱਚੋਂ ਮੋਹਤਬਾਰ ਬੰਦੇ ਆਉਣੇ ਚਾਹੀਦੇ ਆ। ਤੇ ਨਾਲ ਆਪਾਂ ਇਹਨਾਂ ਨੂੰ ਪਹਿਲੇ ਕਿਹਾ ਸੀ ਵੀਡੀਓ ਆਪਣੀ ਕੰਡੀਸ਼ਨ ਵਾ ਵਿਖਾਓ, ਫਿਰ ਆਪਾਂ ਇੱਕ ਬੰਦਾ ਭੇਜਿਆ ਤੇ ਸਾਰੇ ਬੰਦੇ ਜੈਨੂਅਨ ਲੱਗੇ, ਤੇ ਅੱਜ ਆਪਣੀ ਇਹ ਸੇਵਾ ਚੱਲੀ ਹੈ ਜੀ।
ਇਹ ਆ ਵੀ ਕੋਸ਼ਿਸ਼ ਹੁਣ ਆਪਣੀ ਇਹ ਵੀ ਜਿਨ੍ਹਾਂ ਨੂੰ ਅਸਲੀ 'ਚ ਜ਼ਰੂਰਤ ਆ ਉੱਥੋਂ ਤੱਕ ਸੇਵਾ ਪਹੁੰਚਾਈ ਜਾਵੇ। ਇਹ ਵੀ ਇਹ ਵੀ ਨਹੀਂ ਕਿ ਬਸ ਉੱਥੇ ਰਾਹ 'ਚ ਜਿਹੜਾ ਬੈਠਾ ਤੇ ਉਹਨੂੰ ਦੇ ਆਓ। ਆਪਾਂ ਸੇਵਾ ਕਰਨੀ ਆ ਤੇ ਕੋਸ਼ਿਸ਼ ਇਹ ਹੋਣੀ ਚਾਹੀਦੀ ਵੀ ਜਿੱਥੇ ਜ਼ਰੂਰਤ ਆ ਉੱਥੇ ਪਹੁੰਚੇ।
ਬਿਲਕੁਲ ਜੀ, ਅੱਜ ਵੇਖੋ ਇਹ ਇਕੱਲਾ ਮੈਂ ਕਿਸੇ ਜੋਗਾ ਨਹੀਂ ਹੈਗਾ ਜੀ, ਇਹ ਤੇ ਕਈ ਐਨ ਆਰ ਆਈ ਵੀਰ ਭਰਾਵਾਂ ਨੇ ਆਪਣੀ ਬਾਂਹ ਫੜੀ ਹੈ, ਜਿਹੜੇ ਸਾਡੇ ਸਾਨੂੰ ਪੂਰਾ ਚੰਗੀ ਤਰ੍ਹਾਂ ਜਾਣਦੇ ਹੈਗੇ ਆ।
ਹਾਂਜੀ।
ਤੇ ਆਪਾਂ ਤੇ ਆਪਣੇ ਅਕਾਊਂਟ 'ਚ ਪੈਸੇ ਵੀ ਨਹੀਂ ਪਾਏ, ਆਪਾਂ ਤੇ ਸਿੱਧਾ ਸਾਈਲੇਜ ਵਾਲਿਆਂ ਦਾ ਸਕੈਨਰ ਰੱਖਿਆ ਹੈਗਾ, ਆਪਾਂ ਇਕੱਲੀ ਉਹ ਸੇਵਾ ਕਰਦੇ ਪਏ ਹਾਂ ਤੇ ਆਪਾਂ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਪਏ ਹਾਂ।
ਹਾਂਜੀ।
ਤੇ ਜਿਹੜੀ ਚੀਜ਼ ਕਿਸੇ ਨੇ ਭੇਜੀ ਹੈ ਤੇ ਬੇਜ਼ੁਬਾਨ ਜਾਨਵਰਾਂ ਵਾਸਤੇ ਭੇਜੀ ਹੈ, ਤੇ ਮੈਂ ਚਾਹੁੰਦਾ ਕਿ ਉਹਨਾਂ ਦੇ ਮੂੰਹ ਤੱਕਰ ਪਹੁੰਚੇ, ਇਹ ਨਹੀਂ ਕਿ ਉਹਨਾਂ ਨੇ ਢੇਰੀਆਂ ਲਾਈਆਂ ਹੋਈਆਂ ਤੇ ਨਜਾਇਜ਼ ਹੁੰਦੀ ਪਈ ਹੈ।
ਹਾਂਜੀ।
ਤੇ ਮੈਂ ਤੁਹਾਡੇ ਰਾਹੀਂ ਇੱਕ ਹੋਰ ਗੱਲ ਕਹਿਣਾ ਚਾਹਾਂਗਾ ਬਾਈ, ਆਹ ਜਿਹੜਾ ਅਚਾਰ ਹੈਗਾ ਇੱਥੇ ਮ- ਮੰਨ ਲਓ ਦੋ ਤਿੰਨ ਥਾਵਾਂ ਤੋਂ ਪਹਿਲੇ ਕੰਪਨੀ ਤੋਂ ਟਰੱਕ ਦੇ ਵਿੱਚ ਲੋਡ ਹੋਇਆ, ਕੰਪਨੀ ਤੋਂ ਫਿਰ ਇੱਥੇ ਅਨਲੋਡ ਹੋਇਆ, ਫਿਰ ਇੱਥੋਂ ਲੋਡ ਹੋ ਕੇ ਇਹਨਾਂ ਦੇ ਘਰਾਂ ਤੇ ਚੱਲਾ, ਫਿਰ ਉੱਥੇ ਅਨਲੋਡ ਹੋਏਗਾ।
ਹਾਂਜੀ।
ਤਿੰਨ ਚਾਰ ਥਾਵਾਂ ਦੇ ਉੱਤੇ ਥੱਲੇ ਉੱਤੇ ਥੱਲੇ ਹੁੰਦੇ ਹੁੰਦੇ ਇਹਨਾਂ ਨੂੰ ਇੱਕ ਦੋ ਕੱਟ ਲੱਗ ਜਾਣੇ ਆ।
ਹਾਂਜੀ।
ਇਹ ਇੱਕ ਦੋ ਦਿਨਾਂ ਦੇ ਵਿੱਚ ਵਰਤੋਂ ਦੇ ਵਿੱਚ ਆ ਕੇ ਠੀਕ ਹੈ, ਨਹੀਂ ਤੇ ਇਹਨਾਂ ਦੇ ਵਿੱਚ ਸੁੰਡੀ ਪੈ ਜਾਣੀ, ਫੰਗਸ ਪੈ ਜਾਣੀ ਹੈ ਤੇ ਮੁੜ ਕੇ ਇਹਨਾਂ ਦੇ ਪਸ਼ੂ ਬਿਮਾਰ ਹੋ ਜਾਣੇ ਆ।
ਹਾਂਜੀ।
ਲੈ ਕੇ ਉਹਨਾਂ ਜਾਓ ਜਿੰਨਾ ਤੁਸੀਂ ਇੱਕ ਦੋ ਦਿਨ ਦੇ ਵਿੱਚ ਵਰਤ ਸਕਦੇ ਜੇ ਤੇ ਜਿੰਨਾ ਕੋਲ ਪਸ਼ੂ ਹੈਗੇ ਆ।
ਹਾਂਜੀ।
ਤੇ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਇਹਦੇ ਵਿੱਚ ਪੰਜਾਹ ਸੱਠ ਗ੍ਰਾਮ ਮਿੱਠਾ ਸੋਡਾ ਤੇ ਨਾਲ ਆਪਣਾ ਟੌਕਸਿਨ ਬਾਈਂਡਰ ਤੁਸੀਂ ਉਹ ਵੀ ਨਾਲ ਵਰਤੋ, ਤੇ ਜਿਹਦਾ ਕਿ ਮਿੱਠਾ ਸੋਡਾ ਪੰਜਾਹ ਤੋਂ ਸੱਠ ਗ੍ਰਾਮ ਤੇ ਨਾਲ ਟੌਕਸਿਨ ਬਾਈਂਡਰ ਪੰਦਰਾਂ ਤੋਂ ਵੀਹ ਗ੍ਰਾਮ। ਤੇ ਜਿਨ੍ਹਾਂ ਦੇ ਪਸ਼ੂ ਦੀ ਹੁਣ ਇਮਿਊਨਿਟੀ ਪਾਵਰ ਲੋ ਹੋ ਗਈ ਹੈ ਤੇ ਦਸ ਤੋਂ ਪੰਦਰਾਂ ਗ੍ਰਾਮ ਲਾਈਵ ਈਸਟ ਨਾਲ ਵਰਤੋ, ਨਾਲ ਬਰੂਟੋਨ ਦਿਓ, ਜਿਹੜਾ ਕਿ ਇਹਨਾਂ ਦੀ ਇਮਿਊਨਿਟੀ ਪਾਵਰ ਫੇਰ ਸਟਰੋਂਗ ਹੋਵੇ ਤੇ ਪਸ਼ੂ ਉਹਨਾਂ ਦੇ ਫੇਰ ਦੁਬਾਰਾ ਤੰਦਰੁਸਤ ਹੋਏ। ਐਵੇਂ ਨਾ ਮਾਲ ਇਕੱਠਾ ਕਰੀ ਜਾਇਓ, ਨਹੀਂ ਤੇ ਕੱਲ ਨੂੰ ਤੁਹਾਨੂੰ ਫੇਰ ਨੁਕਸਾਨ ਦੇ ਸਕਦਾ।
ਇਹ ਵੀ ਸਾਈਲੇਜ ਸਟੋਰ ਕਰਨ ਦਾ ਫਾਇਦਾ ਕੋਈ ਨਹੀਂ ਆ, ਇਹ ਬਾਅਦ ਚ ਨੁਕਸਾਨ ਵੀ ਕਰ ਸਕਦਾ ਆਪਾਂ ਨੂੰ।
ਕੋਈ
ਇਹ ਜੇ ਆਪਾਂ ਕਹੀਏ ਵੀ ਆ ਪੰਜ ਦਿਨਾਂ ਦਾ ਜਮ੍ਹਾਂ ਕਰ ਲਈਏ ਜਾਂ ਦਸ ਦਿਨਾਂ ਦਾ ਜਮ੍ਹਾਂ ਕਰ ਲਈਏ।
ਜੇ ਕਿਸੇ ਕੋ ਬਾਈ ਜੀ ਜਮਾ ਵੀ ਜ਼ਿਆਦਾ ਹੋ ਗਿਆ ਨਾ ਤੇ ਤੂੜੀ ਦੀ ਮਾਤਰਾ ਜ਼ਿਆਦਾ ਹੀ ਰੱਖਿਓ, ਨਹੀਂ ਤੇ ਇਹਨੇ ਉਹ ਵੀ ਤੇਜ਼ਾਬ ਬਣਾ ਬਣਾ ਕੇ ਤੇ ਗਾਈਆਂ ਨੂੰ ਫਾਰਾ ਚਾੜ ਦੇਣਾ ਜੇ, ਬਿਮਾਰ ਕਰ ਸਕਦਾ।
ਹਾਂਜੀ, ਉਹ ਵੀ ਬਿਮਾਰ ਕਰ ਸਕਦਾ ਵਾ, ਹਨਾ?
ਸਵੇਰੇ ਖੋਲੋ, ਸ਼ਾਮਾਂ ਨੂੰ ਪਾਓ ਤੇ ਨਾਲ ਤੂੜੀ ਦੀ ਮਾਤਰਾ ਜ਼ਿਆਦਾ ਰੱਖਿਓ।
ਠੀਕ ਹੈ, ਬਾਕੀ ਹੁਣ ਕੋਈ ਵੀਰਾਂ ਭਰਾਵਾਂ ਨਾਲ ਗੱਲ ਕਰ ਲਈਏ, ਹਨਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕਿਹੜੇ ਪਿੰਡ ਤੋਂ ਆਏ ਵੀਰ ਜੀ ਤੁਸੀਂ?
ਹਰਦੋਰਵਾਲ ਖੁਰਦ ਤੋਂ।
ਹਰਦੋਵਾਲ ਖੁਰਦ ਤੋਂ।
ਹਾਂਜੀ।
ਤੇ ਆਪਣੇ ਕਿੰਨੇ ਪਸ਼ੂ ਆਪਣੇ ਕੋਲ?
ਸੋਲਾਂ ਸਤਾਰਾਂ ਹੈਗੇ ਨੇ।
ਸੋਲਾਂ ਸਤਾਰਾਂ। ਤੇ ਪਾਣੀ ਹੱਲੇ ਵੀ ਤੁਸੀਂ ਦੱਸਣ ਦੇ ਵੀ ਚਾਰ ਚਾਰ ਫੁੱਟ ਦੇ ਲਾਗੇ ਹੱਲੇ ਵੀ ਪਾਣੀ ਖਲੋਤਾ ਵਾ।
ਪਾਣੀ ਹੈਗਾ, ਹਾਂਜੀ।
ਤੇ ਅੱਜ ਫਿਰ ਸਾਈਲੇਜ ਆਪ ਹੀ ਲਾ ਕੇ ਚੱਲੇ, ਹਨਾ?
ਹਾਂਜੀ।
ਤੇ
ਵੀਰ ਜੀ ਦੀ ਇੱਕ ਗੱਲ ਬਹੁਤ ਵਧੀਆ ਲੱਗੀ ਕਿ ਮੈਂ ਵੀਰ ਜੀ ਨੂੰ ਕਿਹਾ ਸੀਗਾ ਕਿ ਥੋੜੇ ਵੱਧ ਲੈ ਜਾਓ, ਪਰ ਵੀਰ ਜੀ ਕਹਿੰਦੇ ਕਿ ਨਹੀਂ, ਸਾਨੂੰ ਦਸ ਬੜੇ ਆ, ਇੱਕ ਵਾਰੀ ਇਹ ਮੁੱਕ ਜਾਣ ਤੇ ਫੇਰ ਲੋੜ ਹੋਈ ਤਾਂ ਆਪਾਂ ਫੇਰ ਲੈ ਜਾਂਗੇ।
ਹਾਂਜੀ, ਫਿਰ ਇਹ ਆ ਵੀ ਸਾਰਿਆਂ ਨਾਲ ਰਲ ਮਿਲ ਕੇ।
ਇਹ ਗੱਲਬਾਤ ਉੱਦਾਂ ਹੀ ਹੈ ਕਿ ਇਹ ਨਹੀਂ ਕਿ ਬਸ ਇਕੱਠੇ ਕਰੀ ਜਾਓ ਇਕੱਠੇ ਕਰੀ ਜਾਓ, ਕਿ ਜੈਨੂਅਨ ਬੰਦੇ ਆ।
ਹੂੰ।
ਦੇਖੋ ਪਰਮਾਤਮਾ ਵੀ ਵੇਖਦਾ ਕਿ ਐਵੇਂ ਨਜਾਇਜ਼ ਕਰਾਂਗੇ, ਮੰਨ ਲਓ ਆਪਣੇ ਦੂਜੇ ਬੰਨੇ ਨੁਕਸਾਨ ਹੋ ਜਾਏ, ਉਹਦਾ ਕੀ ਫਾਇਦਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਤੇ ਪਰਮਾਤਮਾ ਕੋ ਇਸ ਘੜੀ ਦੇ ਵਿੱਚ ਤਾਂ ਖਾਸ ਤੌਰ ਤੇ ਡਰ ਕੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ। ਇਹ ਆ ਵੀ ਕੋਸ਼ਿਸ਼ ਇਹ ਵੀ ਸਾਰਿਆਂ ਦੇ ਜਿਹੜਾ ਵਾ ਮੂੰਹ 'ਚ ਪਵੇ, ਹਨਾ?
ਬਿਲਕੁਲ ਜੀ, ਬਿਲਕੁਲ।
ਹੁਣ ਇੱਕ ਟਰਾਲੀ ਇੱਧਰ ਵੀ ਲੱਗੀ ਆ ਤੇ ਇੱਧਰੋਂ ਵੀ ਪੁੱਛ ਲੈਂਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਵੀਰ ਜੀ ਤੁਸੀਂ ਫਿਰ?
ਸ਼ਾਹਪੁਰ ਜਾ ਜਾਂਦਾ ਜੀ।
ਸ਼ਾਹਪੁਰ ਜਾਜਨ ਤੋਂ। ਕਿੰਨੇ ਉਸ ਤਰ੍ਹਾਂ ਜਾਨਵਰ ਆਪਣੇ ਕੋਲ?
ਸਤਾਰਾਂ ਜੀ।
ਸਤਾਰਾਂ ਵਾ। ਤੇ ਉੱਥੇ ਪਾਣੀ ਤੁਸੀਂ ਦੱਸਣ ਦੇ ਸੀ ਵੀ ਕਾਫੀ ਜਿਹੜਾ ਵਾ ਸਾਰਾ ਕੁਛ ਹੀ, ਚਾਰਾ ਵੀ, ਦੂਜਾ ਝੋਨਾ ਵੀ, ਸਾਰੀਆਂ ਫਸਲਾਂ ਖਰਾ।
ਕਾਫੀ, ਹਾਂਜੀ। ਲੈ ਕੇ ਆਉਂਦੇ ਜੇ ਤੇ ਉਹ ਇੱਕ ਦੋ ਗੱਠਾਂ ਦੇ ਜਾਂਦੇ ਆ ਤੇ ਉਹ ਜ਼ਿਆਦਾ ਅੱਗੇ ਲੈ ਜਾਂਦੇ ਆ
ਹਾਂਜੀ। ਅੱਛਾ।
ਪਹਿਲੀ ਗੱਲ ਤੇ ਬਾਈ ਜਿੰਨਾ ਕੋਲ ਤੇ ਤੀਹ ਪੈਂਤੀ ਜਾਨਵਰ ਹੈਗੇ ਆ ਤੇ ਇੱਕ ਦੋ ਗੱਠਾਂ ਨਾਲ ਕੱਖ ਨਹੀਂ ਬਣਦਾ।
ਵੀ ਇੱਥੇ ਨਹੀਂ ਰੁਕਦੇ ਇੰਨੀ ਜੇ ਸ਼ਾਹਪੁਰ ਲਾਗੇ।
ਹਾਂਜੀ
ਇੱਕ ਗਾਂ ਪੰਜੀ ਕਿਲੋ ਤੋਂ ਲੈ ਕੇ ਬੱਤੀ ਕਿਲੋ ਇੱਕ ਦਿਨ ਦੇ ਵਿੱਚ ਅਚਾਰ ਖਾਂਦੀ, ਜਿਹਦੇ ਵਿੱਚ ਘੱਟ ਦੋ ਤੋਂ ਤਿੰਨ ਕਿਲੋ ਤੂੜੀ ਪੈਂਦੀ ਹੈ।
ਹਾਂਜੀ
ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿ ਇੰਨੇ ਦੇ ਵਿੱਚ ਕੀ ਬਣਦਾ ਹੈਗਾ ਕਿ ਜੇ ਮੰਨ ਲਓ ਕਿਸੇ ਕੋਲ ਤੀਹ ਪਸ਼ੂ ਹੈਗੇ ਆ ਤੇ ਰੋਜ਼ ਦੇ ਘੱਟੋ ਘੱਟ ਦਸ ਗੱਠਾਂ ਚਾਹੀਦੀਆਂ।
ਇਹ ਆ ਪਤਾ ਕਿੱਦਾਂ ਚੱਲਣ ਦਾ, ਜਿਹਦੇ ਕੋਲ ਇੱਕ ਪਸ਼ੂ ਆ ਉਹਨੂੰ ਵੀ ਇੱਕ ਗੱਠ ਮਿਲੀ ਜਾਂਦੀ, ਜਿਹਦੇ ਕੋਲ ਤੀਹ ਉਹਨੂੰ ਵੀ ਇੱਕ ਹੀ ਗੱਠ ਮਿਲਣ ਦੀ ਆ।
ਹਾਂਜੀ ਹਾਂਜੀ
ਪਸ਼ੂਆਂ ਦੇ ਹਿਸਾਬ ਨਾਲ ਜਿਹੜਾ ਵਾ ਰਲ ਮਿਲ ਕੇ ਨਾ ਮਿਲਣਾ ਚਾਹੀਦਾ ਵਾ। ਤੇ
ਬਾਕੀ ਦੇਖੋ, ਥੋੜਾ ਜਿਹਾ ਠੀਕ ਹੋ ਜਾਏ ਤੇ ਮੈਂ ਤੇ ਇਹੀਓ ਗੱਲ ਕਰਾਂਗਾ ਕਿ ਆਪਾਂ ਸਾਰੀ ਉਮਰ ਮਿਹਨਤ ਹੀ ਕੀਤੀ ਹੈ ਜੀ।
ਹਾਂਜੀ
ਜੇ ਆਪਾਂ ਦਸ ਪੰਦਰਾਂ ਦਿਨ ਵੀ ਕਾਢ ਨਾ ਕੱਢ ਸਕੀਏ ਤੇ ਫੇਰ ਤੇ ਕੋਈ ਫਾਇਦਾ ਨਹੀਂ ਹੈ।
ਹਾਂਜੀ ਹਾਂਜੀ
ਬਸ ਇਹ ਹੈਗਾ ਕਿ ਜਿਨ੍ਹਾਂ ਨੂੰ ਤੇ ਮਾਰ ਵੱਜ ਗਈ, ਹੁਣ ਘੱਟੋ ਘੱਟ ਡੇਢ ਦੋ ਤਿੰਨ ਮਹੀਨੇ ਤੱਕ ਤੇ ਫਸਲ ਤੇ ਕੋਈ ਹੁਣ ਹੋਣੀ ਨਹੀਂ ਹੈ।
ਨਹੀਂ ਹੋਣੀ, ਹੋਣੀ ਨਹੀਂ ਆ।
ਇਹ ਰੇਤਾ ਲੱਥਣਗੀਆਂ ਤੇ ਹਜੇ ਜ਼ਮੀਨ ਉਪਜਾਊ ਕਰਨੀ ਪੈਣੀ, ਉਸ ਤੋਂ ਬਾਅਦ ਦੀਆਂ ਗੱਲਾਂ ਹੈਗੀਆਂ।
ਹਾਂਜੀ,
ਤੇ ਇਸ ਕਰਕੇ ਸਬਰ ਨਾਲ ਚੱਲੀਏ ਤੇ ਦੋ ਤਿੰਨ ਮਹੀਨੇ ਤੱਕ ਆਪਾਂ ਨੂੰ ਸੇਵਾ ਕਰਨੀ ਪੈਣੀ ਹੈ, ਤੇ ਇਸ ਕਰਕੇ ਸੋਚ ਸਮਝ ਕੇ ਸੇਵਾ ਕਰੀਏ ਆਪਾਂ।
ਠੀਕ ਆ। ਤੇ
ਇਹ ਨਹੀਂ ਕਿ ਹੁਣੇ ਬਾਂਹ ਫੜ ਲਈ ਤੇ ਬਾਅਦ ਚੋਂ ਕਹੀਏ ਕਿ ਤੂੰ ਕੌਣ ਮੈਂ ਕੌਣ, ਉਹ ਚੰਗੀ ਗੱਲ ਨਹੀਂ ਹੋਊਗੀ ਮੁੜ ਕੇ।
ਅਜੇ ਕੰਮ ਲੰਮਾ ਚੱਲਣਾ ਵਾ, ਇਹ ਨਹੀਂ ਕਿ ਇੱਕ ਦੋ ਦਿਨ ਦਾ ਕੰਮ ਹੈ, ਅਜੇ ਲੰਮਾ ਚੱਲਣਾ ਵਾ ਕੰਮ।
ਹਾਂ ਬਿਲਕੁਲ ਜੀ।
ਤੇ ਹੁਣ ਆ ਵੀ ਆ ਵੀ ਆ ਵੀ ਵੀਰ ਜਿਹੜੇ ਆ ਚਾਰ ਪੰਜ ਘਰਾਂ ਦੇ, ਜਿਸ ਤਰ੍ਹਾਂ ਤੁਸੀਂ ਦੱਸਣ ਦੇ ਵੀ ਇਕੱਠੇ ਆਏ ਆ ਸਾਰੇ ਹਨਾ। ਤੇ ਇਹ ਵੀ ਇਹਨਾਂ ਕੋ ਵੀ ਕਿਸੇ ਕੋ ਚਾਰ ਪਸ਼ੂ, ਕਿਸੇ ਕੋ ਦਸ, ਕਿਸੇ ਕੋ ਸਤਾਰਾਂ ਨਾ, ਉਸ ਹਿਸਾਬ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਦੇਖੋ, ਇਹ ਵੀ ਸ਼ਾਹਪੁਰ ਜਾਜਨ ਤੋਂ ਆਏ ਆ, ਪਰ ਮੈਂ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕਰਾਂਗਾ, ਮੈਂ ਜਿੱਦਾਂ ਵੇਖਿਆ ਹੀ ਕੱਲ ਤੇ ਹੱਲੇ ਵੀ ਉੱਥੇ ਮੇਰੇ ਖਿਆਲ ਚਾਰ ਪੰਜ ਫੁੱਟ ਪਾਣੀ ਹੈਗਾ ਮੇਰੇ ਪੈਲੀਆਂ ਦੇ ਵਿੱਚ, ਤੇ ਕੋਸ਼ਿਸ਼ ਕਰੋ ਕਿ ਬੇੜੀ ਰਾਈ ਕਿੱਦਾਂ ਵੀ ਕਰਕੇ ਤੁਸੀਂ ਉੱਥੇ ਤੱਕ ਲੈ ਕੇ ਜਾਓ।
ਹਾਂਜੀ
ਜੇ ਤੇ ਤੁਸੀਂ ਸੜਕਾਂ ਦੇ ਉੱਤੇ ਸੁੱਟਣਾ ਫੇਰ ਤੇ ਤੁਸੀਂ ਨਾ ਹੀ ਆਓ ਤੇ ਚੰਗੀ ਗੱਲ ਹੈ, ਕੋਈ ਫਾਇਦਾ ਨਹੀਂ। ਉਹ ਤੇ ਜਿਨ੍ਹਾਂ ਨੇ ਕਦੀ ਅਚਾਰ ਨਹੀਂ ਵੇਖਿਆ, ਜਿਨ੍ਹਾਂ ਕੋਲ ਪਸ਼ੂ ਨਹੀਂ ਵੀ ਹੈਗੇ, ਉਹ ਵੀ ਸਟੋਕ ਕਰੀ ਜਾਣ ਡੇ।
ਹਾਂਜੀ।
ਜੇ ਘਰ ਤੱਕ ਇਹਨਾਂ ਦੇ ਲੈ ਜਾ ਸਕਦੇ ਜੇ ਚੰਗੀ ਗੱਲ, ਅਦਰਵਾਈਜ਼ ਤੇ ਆਉਣ ਦੀ ਲੋੜ ਹੀ ਨਹੀਂ ਹੈਗੀ, ਐਵੇਂ ਰਸ਼ ਪਾਈ ਜਾਣ ਡੇ ਜੇ ਤੁਸੀਂ ਤੇ।
ਕਈ ਵੀਰਾਂ ਨੂੰ, ਕਈਆਂ ਨੂੰ ਇਹ ਵੀ ਨਹੀਂ ਪਤਾ ਵੀ ਇਹਨਾਂ ਦੇ ਵਿੱਚ ਹੈਗਾ ਕੀ ਆ, ਆਉਂਦੇ ਤੇ ਬਸ ਲਵਾ ਲੈਂਦੇ, ਇਹ ਵੀ ਨਹੀਂ ਪਤਾ ਵੀ ਇਹਨਾਂ ਦੀ ਵਰਤੋਂ ਕੀ ਆ, ਕਿੱਦਾਂ ਵਰਤਣਾ ਵਾ, ਕਿੱਦਾਂ
ਇਹ ਜਿਨ੍ਹਾਂ ਨੂੰ ਨਹੀਂ ਪਤਾ, ਇਹ ਖਰਾਬ ਖੁੱਲ ਗਿਆ, ਖਰਾਬ ਹੋ ਗਿਆ।
ਆ ਜਾਓ,
ਕਿੱਦਾਂ ਵਰਤਣਾ ਵਾ,
ਉਹਨਾਂ ਨੂੰ
ਇੱਧਰ ਆਓ।
ਉਹ ਉਹਨਾਂ ਨੂੰ ਵੀ ਨਹੀਂ ਪਤਾ ਵੀ ਸਾਈਲੇਜ ਲਈ ਜਾਂਦੇ ਆ।
ਜਿਨ੍ਹਾਂ ਨੂੰ ਇਹ ਪਤਾ ਨਹੀਂ ਗਾ ਨਾ, ਇਹ ਖੁੱਲ ਗਿਆ, ਜੋ ਦੋ ਦਿਨ ਪਿਆ ਰਿਹਾ ਤਾਂ ਵੀ ਖਰਾਬ ਹੋ ਜਾਣਾ।
ਹਾਂਜੀ, ਇਹ ਉਰਲੀ ਲੱਗ ਜਾਣੀ ਇਹਨੂੰ।
ਇਹ ਇਹ ਬਹੁਤੇ ਵੀਰਾਂ ਨੂੰ ਪਤਾ ਨਹੀਂ ਆ ਵੀ ਇੱਕ ਵਾਰੀ ਵਾਹ ਲੱਗ ਗਈ ਤੇ ਬਸ ਇਹ ਗਿਆ, ਚੌਵੀ ਘੰਟੇ ਦੀ ਵੈਲਿਡਿਟੀ ਇਹਦੀ ਬਸ ਹੁੰਦੀ ਹੈ।
ਦੇਖੋ ਭਾਜੀ, ਇਹਦੇ ਜਿਹੜੇ ਅਚਾਰ ਵਾਲੇ ਹੈਗੇ, ਜਿਹੜੀ ਕੰਪਨੀਆਂ ਵਾਲੇ ਆ ਨਾ, ਉਹਨਾਂ ਨੂੰ ਵੀ ਮੌਜਾਂ ਲੱਗੀਆਂ ਹੀ ਆ।
ਹਾਂਜੀ।
ਹੁਣ ਇਹ ਵੀ ਨਹੀਂ ਪਤਾ ਕਿ ਉਹਦੇ ਵਿੱਚ ਡਰਾਈ ਮੈਟਰ ਕਿੰਨਾ ਹੈ, ਮੋਇਸਚਰ ਕਿੰਨਾ ਹੈਗਾ, ਉਹਦੇ ਐਸਿਡਸ ਕਿਹੜੇ ਹੈਗੇ।
ਕੀ ਪਾਉਂਦੇ ਆ?
ਇਹਦੇ ਵਿੱਚ ਤਿੰਨ ਤਰ੍ਹਾਂ ਦੇ ਐਸਿਡਸ ਹੁੰਦੇ ਆ ਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਕੀ ਚੀਜ਼ ਹੈਗੀ। ਤੇ ਇਸੇ ਕਰਕੇ ਮੈਂ ਕਿਹਾ ਸੀਗਾ ਕਿ ਇਹਦੇ ਵਿੱਚ ਟੌਕਸਿਨ ਬਾਈਂਡਰ ਤੇ ਈਸਟ ਵਾ ਤੇ ਆਪਣਾ ਮਿੱਠਾ ਸੋਡਾ ਜ਼ਰੂਰ ਵਰਤੋ, ਇਹ ਨਾ ਹੈ ਕਿ ਤੁਹਾਡੇ ਪਸ਼ੂਆਂ ਦਾ ਨੁਕਸਾਨ ਹੋ ਜਾਏ। ਇਹ ਬਹੁਤ ਜ਼ਰੂਰੀ ਗੱਲ ਹੈ।
ਤੇ ਭਾਜੀ ਤੁਸੀਂ ਕਿੱਥੋਂ ਆਏ ਜੀ?
ਅਸੀਂ ਜੀਓ ਜਲਾਈ ਤੋਂ ਆਏ ਹਾਂ।
ਇਹ ਕਿੱਥੇ ਲਾਗੇ ਪੈ ਜਾਂਦਾ ਜੀ?
ਇਹ ਕਲਾਨੌਰ ਲੱਗੇ।
ਕਲਾਨੌਰ ਲਾਗੇ। ਤੇ ਨੁਕਸਾਨ ਤੁਸੀਂ ਵੀ ਦੱਸਣ ਦੇ ਵੀ ਕਾਫੀ ਜ਼ਿਆਦਾ ਹੋ ਗਿਆ ਹਨ।
ਸੱਠ ਗਾਵਾਂ ਹੈਗੀਆਂ ਭਾਜੀ ਕੋਲ
ਸੱਠ ਗਾਵਾਂ ਤੇ ਸਾਰੀਆਂ ਜਿਹੜੀਆਂ ਟੌਪ ਕੁਆਲਿਟੀ ਦੀਆਂ ਨਾ ਫਾਰਮ ਵਾਲੀਆਂ।
ਹੁਣ, ਸੱਠ ਗਾਵਾਂ। ਹੁਣ ਵੇਖੋ, ਇੱਕ ਇੱਕ ਫਾਰਮ ਦੇ ਵਿੱਚ ਜਿਹੜਾ ਰੇਂਜ ਜਿਹੜੀ ਹੈਗੀ ਅੱਜ ਦੀ ਤਰੀਕ 'ਚ ਜੰਮਦੀ ਵੱਛੀ ਪੰਜਾਹ ਹਜ਼ਾਰ ਦੀ ਹੈ, ਤੇ ਜਿਹੜੀ ਚੰਗੇ ਦੁੱਧ ਵਾਲੀ ਗਾਂ ਹੈਗੀ ਹੈ ਘੱਟੋ ਘੱਟ ਨਹੀਂ ਤੇ ਉਹ ਡੇਢ ਲੱਖ ਤੋਂ ਸਟਾਰਟ ਹੀ ਹੁੰਦੀ ਹੈ।
ਹਾਂਜੀ ਹਾਂਜੀ।
ਤੇ ਇਸ ਕਰਕੇ ਇਹ ਤੇ ਉਹਨਾਂ ਦਾ, ਇਹਨਾਂ ਨੂੰ ਹੀ ਉਹ ਚੀਜ਼ ਦਾ ਦੁੱਖ ਪਤਾ ਹੈਗਾ ਇਸ ਟਾਈਮ ਕੀ ਹੈ, ਪਸ਼ੂ ਜਿਹੜੇ ਅੱਧੇ ਰਹਿ ਗਏ ਹੈ।
ਜੀ ਤਾਂ ਨਹੀਂ ਕਰਦਾ ਲੈਣ ਨੂੰ।
ਇਹ ਆ ਨਾ ਉਧਰਲੇ ਏਰੀਏ 'ਚ ਫਸਲਾਂ ਤੇ ਗਈਆਂ ਹੀ ਗਈਆਂ ਵਾ, ਪਸ਼ੂ ਵੀ ਜਿਹੜੇ ਅੱਧੇ ਇੱਕ ਹਿਸਾਬ ਦੇ ਉਹ ਵੀ ਕਈਆਂ ਦੇ ਤੇ ਅੱਧੇ ਵੀ ਨਹੀਂ ਰਹਿ ਗਏ, ਜ਼ਿਆਦਾ ਨੁਕਸਾਨ ਜਿਹੜਾ ਹੋ ਗਿਆ।
ਹਾਂਜੀ। ਤੂੜੀ ਖਾ ਕੇ ਡੰਗਰ ਬਸ ਹੋ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਉਹ ਬੰਨ ਹੀ ਵੱਜਣੇ ਤੂੜੀ ਨਾਲ ਤੇ ਕੱਲੀ ਦੇ ਨਾਲ।
ਹੂੰ। ਤੇ ਹੁਣ ਇੱਧਰ ਵੀ ਆ ਵੀ ਜਿੰਨੇ ਜਿੰਨੇ ਕਿ ਕਿਸੇ ਵੀਰ ਨੂੰ ਜ਼ਰੂਰਤ ਆ। ਬਾਕੀ ਅੱਜ ਇਹ ਗੱਲ ਹੈਗੀ ਵੀ ਜਿੰਨੇ ਕਿ ਕਿਸੇ ਨੂੰ ਜ਼ਰੂਰਤ, ਉਸ ਹਿਸਾਬ ਨਾਲ ਕੋਈ ਆਪਣੇ ਸੰਦ ਲੈ ਕੇ ਆਇਆ ਵਾ। ਜਿੱਦਾਂ ਆਪਣੇ ਆਹ ਜੋਬਨ ਵੀਰ ਆ, ਜਿੱਦਾਂ ਇਹਨਾਂ ਕੋਲ ਪਸ਼ੂ ਥੋੜੇ, ਇਹਨਾਂ ਤਿੰਨ ਹੀ ਗੰਢਾਂ ਖੜੀਆਂ ਵਾ ਜਿਹੜੀਆਂ ਦੇਖ ਸਕਦੇ ਜੇ। ਹੋਰ ਜੋਬਨ ਭਾਜੀ ਠੀਕ ਠਾਕ ਜੇ?
ਹਾਂਜੀ ਵੀਰ ਜੀ, ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਕਿੰਨਾ ਕਿੰਨਾ ਪਾਣੀ ਜੇ ਹੁਣ ਉੱਥੇ ਤੁਹਾਡੇ?
ਉੱਥੇ ਵੀਰ ਜੀ ਤਿੰਨ ਤਿੰਨ, ਸਾਢੇ ਤਿੰਨ ਤਿੰਨ, ਚਾਰ ਚਾਰ ਫੁੱਟ ਹੈਗਾ ਜੀ।
ਚਾਰ ਚਾਰ ਫੁੱਟ ਹਲੇ ਵੀ ਹੈਗਾ, ਤੇ ਤਿੰਨ ਗੰਢਾਂ ਨਾਲ ਸਰ ਜੂਗਾ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਚਲੋ ਫੇਰ ਲੈ ਜਾਂਗੇ, ਕੋਈ ਗੱਲ ਨਹੀਂ। ਹਾਂਜੀ, ਖਰਾਬ ਜ਼ਰੂਰ ਕਰਨਾ ਖੜ ਕੇ ਵੀਰ ਜੀ।
ਫੇਰ ਲੈ ਜਾਓਗੇ ਹਨਾ ਇਸ ਤਰ੍ਹਾਂ ਰਲ ਮਿਲ ਕੇ।
ਹਾਂਜੀ ਹਾਂਜੀ।
ਠੀਕ ਆ। ਤੇ ਹਾਂਜੀ ਵੀਰ ਜੀ, ਤੁਸੀਂ ਕਿਹੜੇ ਪਿੰਡੋਂ ਆਏ ਜੇ?
ਇਹ ਵੀਰ ਜੀ ਰੱਤੇ ਪਿੰਡ ਤੋਂ ਆ,
ਰੱਤੇ ਪਿੰਡ ਤੋਂ। ਇਹ ਤੇ ਬਿਲਕੁਲ ਡੇਰੇ ਦੇ ਲਾਗੇ ਹੀ ਆ ਹਨਾ?
ਡੇਰੇ ਲਾ ਕੇ ਪੰਜ ਕਿਲੋਮੀਟਰ ਵਿੱਚ
ਅੱਛਾ, ਪੂਰਾ ਹੀ ਡੁੱਬ ਗਿਆ ਜੇ?
ਵਿੱਚ ਪੂਰਾ ਡੁੱਬ ਗਿਆ ਜੀ। ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ, ਜਦੋਂ ਆਪਾਂ ਗਏ ਸੀ ਤੇ ਗਲ ਲੱਖ ਲੱਖ ਪਾਣੀ ਸਾਡੇ।
ਠੀਕ ਹੈ। ਤੇ ਨੁਕਸਾਨ ਜਿਹੜਾ ਤੁਸੀਂ ਦੱਸਣ ਦੇ ਵੀ ਸਾਰਾ ਸਾਈਲੇਜ ਵੀ ਰੁੜ ਗਿਆ, ਸਾਰੀ ਸੁੱਕਾ ਵੀ ਰੁੜ ਗਿਆ, ਪੱਠੇ ਵੀ ਖਤਮ ਹੋ ਗਏ ਹਨਾ?
ਹਾਂਜੀ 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 ਵੀਰ ਜੀ, ਹਾਂਜੀ। ਪੈਂਤੀ ਡੰਗਰ ਆ ਵੀਰ ਜੀ ਸਾਡੇ ਕੋਲ, ਨਾਨਕਾ ਪਰਿਵਾਰ ਕੋਲ ਇਹਨਾਂ ਕੱਢ ਕੇ ਖੜੇ ਨੇ
ਅੱਛਾ, ਨਾਨਕੇ ਪਰਿਵਾਰ
ਭਗਵਾਨਪੁਰ ਸਾਡੇ ਡੰਗਰ ਸਾਰੇ ਇਹਨਾਂ ਦੇ ਭਗਵਾਨਪੁਰ ਲੈ ਆਏ।
ਭਗਵਾਨਪੁਰ ਕਮਲ ਭਾਜੀ ਕੋਲ ਲੈ ਕੇ ਆਏ ਤੁਸੀਂ ਹਨਾ ਹੁਣ ਸਾਰੇ ਪਸ਼ੂ, ਤੇ ਉੱਥੇ ਫਿਰ ਅੱਜ ਹੁਣ ਲੈ ਚੱਲੇ ਜੇ ਕੁਛ ਹਨਾ?
ਤੇ ਵੀਰ ਜੀ ਲਾਗੋਂ ਦੀ ਲੰਘ ਜਾਂਦੇ ਨੇ। ਨਾਨਕਾ ਪਰਿਵਾਰ ਸਾਡੇ ਸਾਰਾ ਡੰਗਰ ਮਾਲ ਡੰਗਰ ਲੈ ਗਿਆ ਵਾ, ਕੁਛ ਮਾਲੇ ਵਾਲਿਆ ਛੇ ਸੱਤ ਗਾਵਾਂ।
ਅੱਛਾ।
ਤੇ ਵੀਰ ਜੀ ਅਜੇ ਤੱਕ ਸਾਈਲੇਜ ਸਾਡੇ ਕੋਲ ਨਹੀਂ ਪਹੁੰਚਿਆ, ਅਸੀਂ ਤੂੜੀ ਤੇ ਪਹੁੰਚ ਅਜੇ ਤੱਕ ਕੋਈ।
ਤੇ ਹੁਣ ਜਿਹੜੇ ਚਲੋ
ਕੋਈ ਗੱਲ ਨਹੀਂ ਬਾਈ, ਦੇਖੋ ਜਿੰਨੇ ਜੋਗੇ ਓਨੀ ਸੇਵਾ ਕਰਾਂਗੇ।
ਹਾਂਜੀ
ਤੁਹਾਡਾ ਜਿਸ ਤਰ੍ਹਾਂ ਜਿਸ ਤਰ੍ਹਾਂ ਮੁੱਕਦਾ ਹੈਗਾ ਸਾਨੂੰ ਦੱਸੀ ਜਾਇਓ, ਕੋਈ ਗੱਲ ਨਹੀਂ, ਆਪਣੇ ਜਿੰਨੇ ਜੋਗੇ ਹੈਗੇ ਉਹਨਾਂ ਜ਼ਰੂਰ ਤੁਹਾਡੇ ਨਾਲ ਖਲੋਤੇ ਆ ਜੀ।
ਤੇ ਦੇਖੋ ਵੀਰ ਜੀ, ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਹੁੰਦਾ ਨਾ ਕਿ ਇਹਨਾਂ ਦੇ ਮਾਲ ਡੰਗਰ ਤੇ ਬਾਹਰ ਆ, ਤੇ ਚਲੋ ਇੱਥੇ ਲਵਾਏ ਸ਼ਿਫਟ ਤੇ ਆਪਾਂ ਕਰ ਹੀ ਲਵਾਂਗੇ ਹਾਂ ਜੇ ਤਰ੍ਹਾਂ ਵਾ। ਤੇ ਵੀਰ ਜੀ ਚਲੋ ਲੈ ਕੇ ਪਿੰਡ ਚੱਲ ਜਾਂਦੇ ਨੇ
ਹਾਂਜੀ
ਲਾਗੋਂ
ਤੇ ਪਿੰਡ ਵਾਲਿਆਂ ਨੂੰ
ਹੁਣ
ਲੰਘ ਜਾਂਦੇ
ਕਹਿ
ਚਲੋ ਤੁਸੀਂ ਵੀ ਹੁਣ ਇੰਨੇ ਆਏ ਜੇ, ਉੱਥੋਂ ਲੈਣ ਆਏ ਜੇ, ਜੋਲੀ ਭਾਜੀ ਵੀ ਦਸ ਦਿਨ ਹੋ ਗਏ ਲਗਾਤਾਰ ਸੇਵਾ ਚੱਲਣ ਦੀ ਆ, ਤੇ ਕੀ
ਕੱਢਦਾ।
ਹਾਂਜੀ, ਤੇ ਬਹੁਤ ਬਹੁਤ ਧੰਨਵਾਦ ਹੈ ਵੀਰ ਜੀ ਹੁਣਾਂ
ਫਿਰ ਕਹਿਣਾ ਚਾਹੋਗੇ?
ਧੰਨਵਾਦ ਜੀ, ਧੰਨਵਾਦ, ਜਿੰਨੇ ਜੋਗੇ ਆ ਜੀ ਲੱਗੇ ਆ, ਧੰਨਵਾਦ।
ਦਾ, ਬਹੁਤ
ਠੀਕ ਹੈ ਜੀ।
ਚੜ੍ਹਦੀ ਕਲਾ ਵੀਰ ਜੀ ਕਰੇ ਚੜ੍ਹਦੀ।
ਚਲੋ ਬਾਕੀ ਬਹੁਤੀ ਵੀਡੀਓ ਲੰਮੀ ਨਾ ਕਰੀਏ। ਤੇ ਜੇ ਇੱਧਰ ਅਜੇ ਹੋਰ ਵੀ ਟਰਾਲੀਆਂ ਆਉਣੀਆਂ ਵਾ, ਕੁਛ ਲੋਡ ਹੋਣਦੀਆਂ ਵਾ, ਕੁਛ ਆ ਗਈਆਂ, ਕੁਛ ਚਲ ਗਈਆਂ ਵਾ। ਕੋਸ਼ਿਸ਼ ਇਹੀ ਕਰਨ ਦੀ ਵੀ ਜ਼ਰੂਰਤਮੰਦ ਵੀਰਾਂ ਤੱਕ ਜਿਹੜਾ ਵਾ ਸਾਰਾ ਸਾਈਲੇਜ ਪਹੁੰਚੇ।